ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਬਿਲਕੁਲ ਤਾਜੀ ਸੂਈ ਸਵਾਈ ਤੁਹਾਨੂੰ ਮੱਝ ਦਿਖਾਉਣ ਲੱਗਾ ਜਿਹੜੀ ਬਾਈ ਨੇ ਸੇਲ ਕਰਨੀ ਹੈ, ਵੇਚਣੀ ਹੈਗੀ। ਤੇ ਬਾਕੀ ਜੋ ਵੀ ਜਾਣਕਾਰੀ ਹੋਊਗੀ ਬਾਈ ਤੋਂ ਸਾਂਝੀ ਕਰਦੇ ਤੁਹਾਡੇ ਨਾਲ, ਤੇ ਜਿਹੜਾ ਭਰਾ ਖਰੀਦ ਕੇ ਲੈ ਕੇ ਜਾਊਗਾ ਉਹ ਕਿਸੇ ਵੀ ਢੰਗ ਦੇ ਕੋਲੇ ਆ ਕੇ ਜਿਹੜੀ ਉਹ ਤਸੱਲੀ ਕਰ ਸਕਦਾ ਹੈਗਾ। ਤੇ ਬਾਕੀ ਨਾਲ ਦੀ ਨਾਲ ਆਪਾਂ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ, ਤਾਂ ਕਿ ਜਿਹੜੀ ਵੀਡੀਓ ਪਾਈ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਬਿਲਕੁਲ ਤਾਜ਼ੀ ਸੂਈ, ਕੁਛ ਘੰਟੇ ਹੋਇਆਗੇ, ਜੇਰ ਪ੍ਰੋਪਰ ਡਨ ਇਧਰ ਸਾਈਡ ਤੇ ਪਈ ਆ, ਪੈ ਚੁੱਕੇਗੀ। ਬਾਕੀ ਕਰਮ ਵਾਲੀ ਥਣ ਹਵਾਨਾ ਹੀ ਬਹੁਤ ਸਾਫ ਸੁਥਰੇ, ਠੀਕ ਆ। ਥਣ ਚਾਰਾ ਸੋਹਣੇ ਗੈਪ 'ਚ ਲੱਗੇ ਹੋਏ ਹੈਗੇ ਤੇ ਜੈਡ ਬਲੈਕ ਸ਼ਾਹ ਕਾਲੀ ਜਿਹਨੂੰ ਆਪਾਂ ਬੋਲਦੇ ਆ, ਸਿੰਗਾਂ ਸੁੰਗਾਂ ਦੀ ਬਣਤਰ ਵੀ ਸੋਹਣੀ ਆ, ਕੱਦ ਕਾਠ ਵੀ ਚੰਗਾ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਆਂਗੇ ਵੀ ਕੀ ਡਿਟੇਲ ਹੈਗੀ, ਠੀਕ ਹੈ। ਬਾਈ ਸਤਿ ਸ਼੍ਰੀ ਅਕਾਲ ਜੀ, ਆਪਣਾ ਐਡਰੈਸ ਬੋਲ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਪਿੰਡ ਆਪਣਾ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਤੇ ਨੇੜੇ ਭਦੌੜ ਸ਼ਹਿਰ ਆ ਕਿੱਧਰ?
ਭਦੌੜ ਸ਼ਹਿਰ ਰਹਿ ਜਾਂਦਾ, ਇਧਰੋਂ ਤਪਾ ਰਹਿ ਜਾਂਦਾ ਪੰਦਰਾਂ ਕਿਲੋਮੀਟਰ, ਇਧਰ ਸੱਤ ਕਿਲੋਮੀਟਰ ਭਦੌੜ, ਵੱਡੇ ਮੇਨ ਰੋਡ ਤੇ ਆਪਣਾ ਪਿੰਡ ਹੈਗਾ ਸੰਧੂ ਕਲਾਂ।
ਠੀਕ ਆ ਜੀ। ਤੇ ਸੰਪਰਕ ਨੰਬਰ ਆਪਣਾ?
ਸਤਾਨਵੇਂ ਅੱਠ ਸਤਾਰਾਂ ਛਿਆਨਵੇਂ ਤਿੰਨ ਤਰਾਨਵੇਂ।
ਠੀਕ ਆ। ਤੇ ਜਿਹੜੀ ਬਾਈ ਆਪਾਂ ਇਹ ਮੱਝ ਸੇਲ ਕਰਨੀ ਆ, ਮੰਨ ਕੇ ਵੀ ਅੱਜ ਤਰੀਕ ਹੋ ਗਈ ਚੌਦਾਂ ਤਰੀਕ ਗਿਆਰਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਵੀਡੀਓ ਬਣਾ ਰਹੇ ਨਾ ਆਪਾਂ, ਤੇ ਸੂਈ ਨੂੰ ਤਾਂ ਕੋਈ ਘੰਟੇ ਹੀ ਕੁਛ
ਹਾਂਜੀ ਹਾਂਜੀ, ਘੰਟੇ ਹੀ ਹੋਇਆ ਬਸ, ਆ ਜੇਰ ਵੀਹ ਕੁ ਮਿੰਟ ਹੋਇਆ ਜੇਰ ਪਈ ਨੂੰ।
ਜੀ ਜੀ ਵਧੀਆ ਪ੍ਰੋਪਰ ਡਨ ਪਈ ਹੈ ਨਾ।
ਹਾਂ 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 ਹਾਂ, ਪੂਰੀ ਹਾਂਜੀ।
ਤੇ ਸੂਆ ਕਿਹੜਾ ਹੋਊਗਾ ਬਾਈ?
ਸੂਆ ਦੂਜਾ, ਕੰਨਾਂ ਵਾਲੇ ਦੰਦ ਖੜੇ ਨੇ ਵੀਰੇ।
ਅੱਛਾ ਵੀ ਰੀਅਲ ਦੂਜਾ ਸੂਆ, ਵੀ ਇਕੱਲੀ ਕਹਿਣ ਦੀ ਗੱਲ ਨਹੀਂ ਗੀ।
ਹਾਂ, ਰੇਜ ਨਾਲ ਦੂਜਾ ਸੂਆ। ਹਾਂ ਹਾਂ ਹਾਂ, ਕਹਿਣ ਦੇ ਨਹੀਂ, ਦੇਖ ਕੇ ਚੈੱਕ ਕਰੇ ਬੰਦਾ, ਫੇਰ ਤਸੱਲੀ ਕਰਕੇ ਲੈ ਕੇ ਜਾਵੇ, ਆਪਾਂ ਨੂੰ ਕੋਈ ਹੋ ਨਹੀਂ।
ਠੀਕ ਹੈ। ਤੇ ਬੱਚਾ ਕੀ ਦਿੱਤਾ ਫਿਰ?
ਬੱਚਾ ਕੱਟਾ ਵੀਰੇ।
ਬੱਚਾ ਕੱਟੇ ਜਾਣਾ ਦਿੱਤਾ ਗਾ।
ਹਾਂ ਹਾਂ,
ਤੇ ਬਾਕੀ ਤੁਹਾਨੂੰ ਬਹਿ ਕੇ ਨਾ ਮੱਝ ਦੇ ਥਣਾਂ ਦੀ ਬਣਤਰ ਦਾ ਥਣ ਦੇਖ ਸਕਦੇ ਮਿੱਤਰੋ ਕਿ ਆਹ ਥਣ ਕੋਈ ਪੰਜ ਵੱਖਰੀ ਫੋਟ ਹੈ, ਸੋਹਣੇ ਗੈਪ 'ਚ ਲੱਗੇ ਮੁੱਠੀ ਵਾਲੀ ਚਵਾਈ ਵਾਲਾ ਥਣ ਹੈ, ਠੀਕ ਆ।
ਬਰੀਡ ਵਾਲੀ ਝੋਟੀ ਆ, ਸਾਹ ਕਾਲੀ ਜਮਾ, ਕਿਤੇ ਇੱਕ ਬਾਲ ਚਿੱਟਾ ਵੀ ਨਹੀਂ ਕਿਤੇ ਵੀ।
ਵੀ ਮਤਲਬ ਆਉਣ ਵਾਲੇ ਟਾਈਮ 'ਚ ਵਧੀਆ ਟੀਕੇ ਟੂਕੇ ਭਰਾ ਕੇ ਚੰਗੇ ਬੱਚੇ ਲੈ ਲਓ ਹਨਾ।
ਹਾਂ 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 ਹਾਂ,
ਤੇ ਧਾਰ ਤੂੰ ਕੱਢੀ ਕੁਛ ਥੋੜੀ ਘਣੀ?
ਜਮਾ ਓਕੇ ਹੈਗਾ। ਆਪਾਂ ਚਗਾਇਆ ਬੱਚਾ ਵੀ ਦੋ ਕਿਲੋ ਕੱਢਿਆ ਸੀ, ਮੈਂ ਗੱਪ ਮਾਰੀ ਜਾਈ ਜਾਂ ਪੰਜ ਘੱਟ।
ਠੀਕ ਆ। ਆ ਬਾਕੀ ਭਲਾ ਭੁਲਾ ਕਰਾਂਗਾ ਆਪਣਾ ਨਾਲ ਹਨਾ।
ਹਾਂ, ਭਲਾ ਕਰੀਆਂ ਮੈਂ ਭਾਲ ਦਗੋਈ ਆ ਨਿਸ਼ਾਨੀ ਜਿਹੜੀ ਆ, ਭਾਲ ਦਗੋਈ ਹੈਗੀ।
ਹਾਂ ਹਾਂ ਆ ਆ ਭਲਾ ਹੈ, ਹਾਂ ਸਹੀ ਗੱਲ ਆ, ਸਹੀ ਗੱਲ ਆ।
ਹਾਂ
ਤੇ ਬਾਕੀ ਬੂਟੇ ਬਾਈ ਦੁੱਧ ਦੀ ਆਪਾਂ ਜੇ ਗੱਲ ਕਰੀਏ ਕਿੰਨਾ ਕੁ ਪਾ ਦੂਗੀ ਲਾ?
ਬਈ, ਬਾਰਾਂ ਤੇਰਾਂ ਕਿਲੋ ਆਪਾਂ ਨੇ ਪਲੂਣ ਦਾ ਦੱਸਿਆ ਬਈ ਬਾਰਾਂ ਤੇਰਾਂ ਕਿਲੋ ਦਿੱਤਾ ਵਾ, ਆਪਾਂ ਪੰਦਰਾਂ ਨਹੀਂ ਕਹਿਣਾ, ਬਾਰਾਂ ਤੇਰਾਂ ਕਿਲੋ ਹੀ ਮੰਨ ਕੇ ਲੈ ਜੇ ਯਾਰ, ਬਾਹਲਾ ਹਨਾ।
ਠੀਕ ਆ, ਬਾਰਾਂ ਤੇਰਾਂ ਮੰਨ ਕੇ ਲੈ ਜਾ ਨਾ। ਤੇ ਬਾਕੀ ਏਡੀ ਕੁ ਮੱਝ ਨੂੰ ਬਾਰਾਂ ਤੇਰਾਂ ਕੋਈ ਬਾਹਲਾ ਨਹੀਂ ਨਾ, ਜਿਹੜੇ ਹਿਸਾਬ ਥਾਂ ਅੱਡਰ ਦੀ ਬਣਤਰ ਹੈ ਨਾ, ਬਾਕੀ ਢਾਂਚਾ ਮੱਝ ਦਾ, ਤੇ ਕੋਈ ਮਤਲਬ ਕੋਈ ਮਾਰਨ ਕਰਨ ਦੀ ਜਾਂ ਕੋਈ ਠੰਡੀ ਸੀਲ, ਕੋਈ ਨੁਕਸ ਜਮਾ ਸੈੱਟਾ ਕੰਮ ਓਕੇ ਚੱਲ ਤੋਂ ਤੋਰ ਦੀ ਮਾੜੀ ਆਪਾਂ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਮਿੱਤਰੋ।
ਹਾਂ ਹਾਂ, ਕੋਈ ਬਾਹਲਾ ਨਹੀਂਗਾ। ਹਾਂ ਹੂੰ ਹੂੰ, ਜਮਾ ਹੀ ਨਹੀਂ ਵੀਰੇ, ਕੋਈ ਚੱਕਰ ਹੀ ਨਹੀਂਗਾ। ਨਾ ਨਾ, ਉਹ ਜਮਾ ਓਕੇ ਬਈ। ਹਾਂ ਹਾਂ, ਤੋੜ ਦੇਣੇ
ਤੇ ਕੱਦ ਸੋਹਣਾ ਖਰਾ ਮੱਝ ਦਾ। ਤੇ ਬਾਕੀ ਜਿਵੇਂ ਅਸੀਂ ਤੁਸੀਂ ਤਾਜੀ ਸੂਈ ਆ ਜਿਹੜੇ ਪੂੜੇ ਬੈਠੇ ਮਤਲਬ ਜਿਹੜੇ ਖਾ ਪੀ ਕੇ ਭਰ ਲਏ।
ਇਹਨੇ ਤਾਂ ਕੱਲ ਨੂੰ ਚੱਕ ਲਿਆ ਕੱਖ ਪੱਠਾ ਸਮਾਰ ਕੇ, ਹਜੇ ਤਾਂ ਪੁੜਾ ਵੀ ਮੰਨ ਕੇ ਚੱਲ ਚੱਕਿਆ ਨਹੀਂ ਹਜੇ।
ਹਾਂ ਹਾਂ, ਉਹਦਾ ਗੱਲਬਾਤ ਇਹਦੀ। ਹਾਂ, ਇਹਦਾ ਕੱਖ ਫਟਾ ਖਾ ਕੇ ਦਸ ਪੰਦਰਾਂ ਦਾ ਜੀ ਲਗਭਗ ਜਿਹੜੀ ਮੱਝ।
ਹਾਂ, ਉਹ ਛੋਟੀ ਨਾ ਮੰਨ ਕੇ, ਛੋਟੀ ਨਹੀਂ ਬਾਹਲੀ।
ਹਾਂ ਚੰਗੀ ਆ ਮੱਝ ਊਂ ਜਿਹੜੀ ਹੈ, ਬਾਹਲੀ ਛੋਟੀ ਵੀ ਨਹੀਂ, ਬਾਹਲੀ ਵੱਡੀ ਵੀ ਨਹੀਂ, ਜਿਹੜੀ ਆਮ ਮੱਝਾਂ ਵਰਗੀ ਮੱਝ ਹੈਗੀ ਜਿਹੀ ਆਪਣੇ ਘਰਾਂ 'ਚ ਰੱਖਦੇ ਹੁੰਦੇ ਆਪਾਂ, ਠੀਕ ਹੈ।
ਹਾਂ ਹਾਂ, ਹੂੰ ਹੂੰ,
ਤੇ ਬਾਕੀ ਥਣਾਂ ਦੀ ਬਣਤਰ ਸੋਹਣੀ, ਚਾਰ ਥਣਾਂ ਤੁਹਾਨੂੰ ਦਿਖਾਤੇ ਨੇੜੇ ਹੋ ਕੇ, ਠੀਕ ਹੈ ਜੀ। ਤੇ ਰੰਗ ਬਿਲਕੁਲ ਸ਼ਾਹ ਕਾਲਾ ਆ ਗਿਆ ਕਰਮ ਵਾਲੀ ਦਾ। ਤੇ ਇੱਥੋਂ ਦੁਬਾਰਾ ਬੈਕ ਸਾਈਡ ਤੋਂ ਢਾਂਚਾ ਤੇ ਥਣਾਂ ਦੀ ਬਣਤਰ ਦੁਬਾਰਾ ਚੈੱਕ ਕਰ ਸਕਦੇ, ਠੀਕ ਹੈ ਜੀ।
ਤੇ ਬਾਕੀ ਜਿਹੜਾ ਭਰਾ ਖਰੀਦੂ ਕੋਲੇ ਆ ਕੇ ਬੇਸ਼ੱਕ ਦੇਖ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਤੇ ਬਾਕੀ ਕਰ ਦੇਣਾ ਬਾਈ ਨਾਲ ਮੁੱਲ ਬੜੇ ਦੀ ਗੱਲ। ਤੇ ਬੂਟੇ ਬਾਈ ਆਪਾਂ ਮੁੱਲ ਇਹਦਾ ਕਿੰਨਾ ਕੁ ਕਰਨਾ ਹੈ?
ਮੁੱਲ ਇਹਦਾ ਇੱਕ ਤੀਹ ਹਜ਼ਾਰ ਰੁਪਏ, ਤੀਹ ਹਜ਼ਾਰ ਰੁਪਏ।
ਇੱਕ ਲੱਖ ਤੀਹ ਹਜ਼ਾਰ ਮੁੱਲ ਹੈ। ਤੇ ਬਾਕੀ ਜਿਹੜਾ ਫੋਨ ਕਰੂਗਾ ਵਾਧਾ ਘਾਟਾ ਮੌਕੇ ਤੇ ਹੋ ਜਾਊਗਾ, ਵੀ ਜ਼ਰੂਰੀ ਨਹੀਂ ਵੀ ਆਪਾਂ ਇੱਕ ਤੀਹ ਵੀ ਲੈਣਾ ਗਾ।
ਹਾਂ ਹਾਂ, ਮੌਕੇ ਤੇ ਕਰ ਲਾਂਗੇ। ਹਾਂ ਹਾਂ, ਹੂੰ ਹੂੰ ਧਾਰਾਂ ਦੀ ਆਪਣੀ ਫੁੱਲ ਗਾਰੰਟੀ ਹੋ, ਭੂਰ ਸਰਲਾ ਥਣ ਦੀ ਵੱਧ ਘੱਟ ਦੀ ਪੂਰੀ ਫੁੱਲ ਗਾਰੰਟੀ ਹੋ।
ਹਾਂ, ਪੂਰੀ ਪੋਲੀ ਧਾਰ। ਠੀਕ ਆ, ਠੀਕ ਲੈ ਮਿੱਤਰੋ, ਤੁਹਾਨੂੰ ਇੱਕ ਲੱਖ ਤੀਹ ਹਜ਼ਾਰ ਬਾਈ ਨੇ ਮੁੱਲ ਕੀਤਾਗਾ ਤੇ ਬਾਕੀ ਚੋਂ ਵਾਧਾ ਘਾਟਾ ਜ਼ਰੂਰ ਹੋ ਜਾਊਗਾ, ਠੀਕ ਆ। ਤੇ ਮਗਰ ਕੱਟਾ ਆ ਗਿਆ, ਤਾਜੀ ਸੂਈ, ਦੂਜਾ ਸੂਆ, ਪਿੰਡ ਸੰਧੂ ਕਲਾਂ, ਤਹਿਸੀਲ ਤਪਾ, ਜ਼ਿਲ੍ਹਾ ਲਾਗੇ ਨੂੰ ਬਰਨਾਲਾ। ਤੇ ਜਿਹੜੇ ਭਰਾ ਨੂੰ ਮਨ ਨੂੰ ਗੱਲ ਲੱਗੂ ਬਾਈ ਨਾਲ ਸੰਪਰਕ ਕਰ ਲਿਓ।
ਚਵਾ ਬਹੁਤ ਮੋਟਾ ਮੋਟਾ ਉਂਗਲਾ ਦਾ ਚਵਾ ਲੱਗਿਆ ਮੋਟਾ ਭਾਂ, ਐ ਨਹੀਂ ਗਾ ਵੀ ਕੋਈ ਉਹ ਹੈ, ਜਮਾ ਦਿੱਕਤ ਵਾਲੀ ਨਹੀਂ।
ਠੀਕ ਆ ਜੀ, ਵੀ ਦਿੱਕਤ ਵਾਲੀ ਗੱਲ ਨਹੀਂ ਸੱਚੀ, ਧਾਰ ਪੂਰੀ ਵੀ ਬੁੜੀਆਂ ਚੋਲਾਂ ਨਾਲ ਬੰਦੇ ਚੋਲਾਂ ਕੋਈ ਉਹ ਨਹੀਂ।
ਹਾਂ ਹਾਂ, ਬੰਦੇ ਚੋ ਜਾਂ ਕਿ ਮਰਜੀ ਠੰਡੀ ਹੈਗੀ।
ਠੀਕ ਆ ਜੀ, ਧੰਨਵਾਦ।